ਜਿਹੜੇ ਸਤਸ੍ਰੀ ਅਕਾਲ ਕਹਿੰਦੇ ਆ ਉਹਦਾ ਮਤਲਬ ਹੁੰਦਾ ਗੋਡ ਇਜ਼ ਗ੍ਰੇਟੈਸਟ ਉਹਨਾਂ ਵਰਗੇ ਅੱਲਾਹੁ ਅਕੋਰ ਕਹਿੰਦੇ ਨੇ ਜਿਹੜਾ ਅਸਲਾਮੁਅਲੈਕੁਮ ਕਹਿੰਦੇ ਆ ਇਹ ਕਹਿੰਦੇ ਆ ਵੀ ਤੁਹਾਡੇ ਉੱਪਰ ਪ੍ਰਭੂ ਦੀ ਮਿਹਰਾ ਹੋਣ ਬਸ ਅਸੀਂ ਭਾਈ ਸਾਣੇ ਜਾਣਦੇ ਇਸ ਕਰਕੇ ਉਹਨੂੰ ਵੰਡ ਦਿੰਦੇ ਆ ਅਸੀਂ ਇੱਥੇ ਜੀ ਬੜੇ ਸ਼ਰਾਰਤੀ ਲੋਕ ਨੇ ਉਹ ਧਰਮ ਨੂੰ ਨਾ ਆਪਣੇ ਸਵਾਰਥ ਲਈ ਆਪਣੇ ਮੁਫਾਦ ਲਈ ਇਸਤੇਮਾਲ ਕਰਦੇ ਨੇ ਮੁਸਲਮਾਨ ਸਾਡੇ ਕਹਿੰਦੇ ਸਾਡਾ ਕੁਰਾਨ ਜਿੰਨ ਕਿ ਕੁਰਾਨ ਕਹਿੰਦਾ ਹੁਦਲ ਲੀ ਨਾ ਇਹ ਸਾਰੇ ਇਨਸਾਨਾਂ ਦੇ ਡਾਕਟਰ ਇੰਜੀਨੀਅਰ ਵਕੀਲ ਬੰਨਾ ਇਹ ਸਰੀਰ ਨਾਲ ਸੰਬੰਧਿਤ ਹੈ ਜਿਹੜੇ ਸੰਸਕਾਰ ਨੇ ਉਹਨੂੰ ਰੂਹ ਨਾਲ ਸੰਬੰਧਤ ਹੈ ਕਿ ਸਮੇਂ-ਸਮੇਂ ਤੇ ਹੋਇਆ ਹਾਕਮਾਂ ਨੇ ਆਪਣੀ ਹਕੂਮਤ ਨੂੰ ਕਾਇਮ ਰੱਖ ਲਈ ਹਰ ਤਰ੍ਹਾਂ ਦੇ ਜਾਇਜ਼ਤਾ ਨਜਾਇਜ਼ਤਾ ਨਾ ਭਰਾਈ ਰਹੀ ਸਿੱਖ ਧਰਮ ਨਾਲ ਜਿਹੜਾ ਸੱਜਣ ਨੇ ਸੰਬੰਧਤ ਇੱਕ ਕੌਮ ਨਾਲ ਉਹ ਮੁਖਮੰਤਰੀ ਬੰਦੇ ਹੋਣ ਚਾਹੇ ਕਾਂਗਰਸੀ ਹੋਵੇ ਚਾਹੇ ਕਾਲੀ ਹੋਵੇ ਕਿੰਨੀ ਵਾਰੀ ਗੁਰੂ ਘਰਾਂ ਦੀ ਬੇਅਦਬੀ ਹੋ ਗਈਆਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋ ਗਈਆਂ ਉਹ ਜਿਹੜੀਆਂ ਨੇ ਪੰਜਾਬ 'ਚ ਅੱਜ ਵੀ ਹੋ ਰਹੀਆਂ ਨੇ ਤੇ ਉਹਨਾਂ ਮੁਜਰਮਾਂ ਨੂੰ ਹੱਦ ਤੱਕ ਸਜ਼ਾ ਨਹੀਂ ਦਿੱਤੀ ਗਈ ਕੋਈ ਸੱਚਾ ਮੂਸਲਮਾਨ ਜਿਹੜਾ ਰੱਬ ਦੀ ਇਬਾਦਤ ਕਰਦਾ ਹੈ ਪੂਜਾ ਪਾਠ ਕਰਦਾ ਹੈ ਉਹਦੇ ਲਈ ਨਮਾਜ਼ਾਂ ਪ ਉਹ ਉਸੇ ਰ ਆਪਣੇ ਪਰਿਵਾਰ ਦੇ ਮੈਂਬਰ ਤੋਂ ਨਫ਼ਰਤ ਕਿਵੇਂ ਕਰ ਸਕਦਾ ਹੈ ਇੱਕ ਚੀੜੀ ਪਾਣੀ ਪਾਰ ਰਹੀ ਸੀ ਬਬੜੇ ਲਾਉਜ ਇਬਰਾਹਿਮਿਕ ਪ੍ਰੋਫਟ ਹੋਏ ਨੇ ਉਹ ਬਖਦੇ ਹਾਕਮ ਨੇ ਉਹਨਾਂ ਨੂੰ ਵੀ ਅੱਗੇ ਸਿੱਟਣ ਵਾਸਤੇ ਹੁਕਮ ਦਿੱਤਾ ਤਾਂ ਬਹੁਤ ਬੜਾ ਅੱਗ ਦਾ ਲਾਉਜ ਲੱਗੂ ਚ ਚੁੰਜ ਜਿਹਾ ਕੇ ਪਾਣੀ ਪਾਰ ਰਹੀ ਸੀ ਕਿਸੇ ਨੇ ਕਿਹਾ ਵੀ ਤੇਰੇ ਚੁੰਦੇ ਪਾਣੀ ਥੋੜੋ ਬੁਝੂਗੀ ਕਹਿੰਦੀ ਨਹੀਂ ਮੈਂ ਬੁਝਾ ਨਹੀਂ ਸਕਦੀ ਲਈ ਮੇਰਾ ਨਾਮ ਬੁਝਾਉਣ ਵਾਲਾ ਜਿਹਾ ਲਿਖਿਆ ਜਾਊਗਾ ਪਾਣੀ ਪਾਉਣ ਵਾਲਾ ਜਿਹਾ ਲਿਖਿਆ ਜਾਊਗਾ ਪੜਕਾਉਣ ਵਾਲਾ ਜਿਹਾ ਸ਼ਸ਼ਕਲ ਮੈਂ ਹਾਂ ਤੁਹਾਡ ਨਾਲ ਸੇ ਮੀਤਾ ਲਿਵਾਦ ਪਹੁੰਚੇ ਹੋਇਆ ਪਵਿੱਤਰ ਸਥਾਨ ਤੇ ਜਿੱਥੇ ਛੋਟੇ ਸਾਹਿਬਜ਼ਾਦਿਆਂ ਦਾ ਸ਼ਹੀਦੀ ਅਸਥਾਨ ਹੈ ਤੇ ਉੱਥੇ ਇੱਕ ਵੱਖਰੀ ਜਿਹੀ ਮਿਸਾਲ ਪੇਸ਼ ਕਰਦੇ ਇੱਕ ਸਿੱਖ ਮੁਸਲਿਮ ਸਾਂਝਾ ਜਿਸ ਨੂੰ ਸਿੱਖ ਅਤੇ ਮੁਸਲਿਮ ਇੱਕੋ ਹੀ ਉਸਤੇ ਖੜੇ ਨੇ ਤਾਂ ਉਹ ਉਹਨਾਂ ਦੇ ਨਾਲ ਗੱਲਬਾਤ ਕਰਦੇ ਆ ਤਾਂ ਪਹਿਲਾਂ ਤਾਂ ਵੈਗੁਰੂ ਜੀ ਦਾ ਖਾਲਸਾ ਵੈਗੁਰੂ ਜੀ ਦੇ ਫਲੇ ਤੇ ਅਸਲਾਮ ਅਲੈਕਮ ਵਾਲੇਕੁਮ ਸਲਾਮ ਫਤਿਹ ਜੀ ਬਹੁਤ ਬਹੁਤ ਦੋਨੇ ਸਿੱਖ ਮੁਸਲਮ ਸਾਂਝਾ ਤੇ ਫਿਰ ਦੋਨੇ ਫਤਿਹ ਬੁਲਾਣੀ ਬਹੁਤ ਜ਼ਰੂਰੀ ਆ ਜਿਹੜੇ ਸਤਿ ਸ੍ਰੀ ਅਕਾਲ ਗੱਲ ਕਹਿੰਦੇ ਆ ਉਹਦਾ ਮਤਲਬ ਹੁੰਦਾ ਹੈ ਗੋਡ ਇਜ਼ ਗ੍ਰੇਟੈਸਟ ਉਹਨੂੰ ਅਰਬੀ ਚ ਅੱਲਾਹ ਹੁਕਮ ਕਰ ਕਹਿੰਦੇ ਆ ਜਿਹੜਾ ਸਲਾਮ ਅਲੈਕਮ ਕਹਿੰਦੇ ਆ ਇਹ ਕਹਿੰਦੇ ਆ ਵੀ ਤੁਹਾਡੇ ਪਰ ਪ੍ਰਭੂ ਦੀ ਮੇਰਾ ਹੁਣ ਬਸ ਅਸੀਂ ਭਾਸ਼ਾ ਨਹੀਂ ਜਾਣਦੇ ਇਸ ਕਰਕੇ ਉਹਨੂੰ ਵੰਡ ਦਿੰਦੇ ਆ ਉਸ ਵਿੱਚ ਜੀ ਉਹ ਉਹ ਹੀ ਹੈ ਕਿ ਇਸ ਦਾ ਮਤਲਬ ਕਿਸੇ ਨੂੰ ਨਹੀਂ ਪਤਾ ਇਸ ਕਰਕੇ ਸ਼ਾਇਦ ਉਸ ਮਤਲਬ ਦਾ ਕਹਿ ਸਕਦਾ ਜੋ ਸਾਨੂੰ ਸਿੱਖਣ ਨੂੰ ਮਿਲਦਾ ਉਹ ਨਹੀਂ ਸਮਝ ਪਾਉਂਦੇ ਤਾਂ ਇਸੇ ਕਰਕੇ ਮੈਂ ਦੋਨੋਂ ਹੀ ਬੁਲਾ ਦਿੱਤੀ ਆ ਦੋਨੋਂ ਹੀ ਫਤਿਹ ਜ਼ਰੂਰੀ ਨੇ ਸਭ ਤੋਂ ਪਹਿਲਾਂ ਤੇ ਜਾਣਨਾ ਚਾਹਵਾਂਗੇ ਜਿਵੇਂ ਤੁਸੀਂ ਸਿੱਖ ਮੁਸਲਮਾਂ ਸਾਂਝਾ ਇਹ ਮੈਨੂੰ ਲੱਗਦਾ ਕਿਸੇ ਹੋਰ ਲੰਗਰ ਦੇ ਵਿੱਚ ਇੰਨੀ ਭੀੜ ਨਹੀਂ ਹੈਗੀ ਜਿੰਨੀ ਇੱਥੇ ਆ ਇਹ ਇਸੇ ਦਾ ਅਸਰ ਹੈ ਕਿ ਸਿੱਖ ਮੁਸਲਮਾਂ ਸਾਂਝਾ ਨਹੀਂ ਅਸਲ ਵਿੱਚ ਅਸਰ ਸਾਰੀਆਂ ਤਾਰੀਫਾਂ ਸਾਰੀਆਂ ਵਡਿਆਈਆਂ ਉਸ ਰੱਬ ਲਈ ਨਹੀਂ ਜਿਹੜਾ ਸਾਰੇ ਜੱਗ ਦਾ ਸਿਰਜਣਹਾਰ ਸਾਜਣਹਾਰ ਤੇ ਪਾਲਣਹਾਰ ਹੈ ਅ ਪਹਿਲਾਂ ਤਾਂ ਸਮਝ ਲੈਣਾ ਚਾਹੀਦਾ ਉਸੇ ਖਰਬ ਨੂੰ ਹੀ ਵੱਖ-ਵੱਖ ਭਾਸ਼ਾਵਾਂ ਵਿੱਚ ਅੱਲਾ ਅਕਾਲ ਪੁਰਖ ਪ੍ਰਭੂ ਪਰਮੇਸ਼ਵਰ ਲਾਰਡ ਗੋਡ ਆਦਿ ਨਾਮਾਂ ਦੁਆਰਾ ਯਾਦ ਕੀਤਾ ਜਾਂਦਾ ਅਸੀਂ ਇੱਥੇ ਵੰਡਿਆ ਪਾ ਦਿੰਦੇ ਹਾਂ ਯਾ ਪਾਣੀ ਨੂੰ ਕੋਈ ਜਲ ਕਹਿ ਕੇ ਪੀਲੇ ਆਪ ਕਹਿ ਕੇ ਪੀ ਲੋ ਵਾਟਰ ਕਹਿ ਕੇ ਪੀ ਲੋ ਨੀਰ ਕਹਿ ਕੇ ਪੀ ਲੋ ਹੈ ਤਾਂ ਪਾਣੀ ਹੋਈ ਨਾ ਇੱਕ ਸੁਪਰੀਮ ਰੱਬ ਦੀ ਗੱਲ ਕਰਦੇ ਹਾਂ ਤੇ ਅਸੀਂ ਭਾਸ਼ਾ ਦੇ ਨਾਮ ਤੇ ਵੰਡ ਦਿੰਦੇ ਹਾਂ ਉਹਨੂੰ ਇਹ ਜਿਹੜਾ ਹੈ ਨਹੀਂ ਇਹ ਉਹ ਸਾਂਝ ਹੈ ਜਿਹੜੇ ਤੰਤਰ ਸ਼੍ਰੀ ਗੁਰੂ ਨਾਨਕ ਸਾਹਿਬ ਨੇ ਜਦੋਂ ਸਿੱਖੀ ਦੀ ਸਥਾਪਨਾ ਕੀਤੀ ਸੀ ਉਹਨਾਂ ਨੇ ਅਕਾਲ ਪੁਰਖ ਦੀ ਏਕਤਾ ਦੀ ਨਹੀਂ ਰੱਬ ਦੀ ਏਕਤਾ ਦੀ ਨਹੀਂ ਤੇ ਕੀਤੀ ਸੀ ਮੇਰਾ ਵੀ ਕੋਈ ਕਹ ਹੈ ਨਾ ਤੇ ਜਿਹੜੀ ਇਸਲਾਮ ਧਰਮ ਦੀ ਜਿਹੜੀ ਸਿਰਜਣਾ ਹੈ ਉਹਦਾ ਜਿਹੜਾ ਮੂਡਲਾ ਵਿਸ਼ਵਾਸ ਨਹੀਂ ਉਹਦੀ ਵੀ ਅਕਾਲ ਪੁਰਖ ਦੀ ਇਕਤਾ ਹੈ ਜੇ ਸਿੱਖ ਧਰਮ ਸ਼ੁਰੂ ਹੁੰਦਾ ਹੈ ਇੱਕ ਓੰਕਾਰ ਤੋਂ ਜਿਹਦਾ ਅਰਥ ਹੈ देयर इज नो ਅਦਰ ਬਟ ਬੰਗ ਗੋਡ ਮਿਸਟਰ ਮੈਕਾਲਫਲੇ ਟ੍ਰਾਂਸਲੇਟ ਕੀਤਾ ਹੈ ਤਾਂ ਇਹ ਸਮਝੋ ਲਾ ਇਲਾਹ ਇਲਾ ਦਾ ਹੀ ਲਫ਼ਜ਼ੀ ਤਰਜਮਾ ਹੈ ਅ ਸ਼ਬਦੀਆਂ ਨੂੰ ਬਾਦ ਹੈ ਅੱਜ ਫਿਰ ਲੋਕਾਂ ਦੇ ਵਿੱਚ ਇਸ ਨੂੰ ਲੈ ਕੇ ਬਖਰੀਵਾ ਕਿਉਂ ਆ ਗਿਆ ਕਿ ਮੁਸਲਿਮ ਸਿੱਖ ਅਲੱਗ ਲੱਗਨੇ ਜਦ ਕਿ ਗੁਰੂ ਸਹਿਬਾਨ ਨੇ ਤਾਂ ਸ਼ਹਾਦਤ ਦਿੱਤੀ ਉਦੋਂ ਤਾਂ ਉਹਨਾਂ ਨੇ ਦੇਖਿਆ ਉਹਦੀ ਲੜਾਈ ਮੁਸਲਿਮ ਨਾਲ ਥੋੜੀ ਨਸਗੀ ਉਹਨਾਂ ਦੀ ਲੜਾਈ ਸੀਗੀ ਜੋ ਜ਼ੁਲਮ ਸੀ ਉਸ ਦੇ ਖਿਲਾਫ ਅਸਲ 'ਚ ਨਾ ਜਿਹੜੇ ਸ਼ਰਾਰਤੀ ਲੋਕ ਹੁੰਦੇ ਨੇ ਉਹ ਇਹਨਾਂ ਸਟੇਟ ਬਰਸ ਨੂੰ ਉਹ ਬੜਨ ਹੁੰਦੇ ਨੇ ਧਰਮਾਂ ਦੇ ਨਾਮ ਤੇ ਜਦ ਕਿ ਮੈਂ ਪਹਿਲਾਂ ਵੀ ਕਿਹਾ ਦੀ ਜਦੋਂ ਸੰਸਾਰ ਦੇ ਸਿਰਜਣਹਾਰ ਨੇ ਇਸ ਸੰਸਾਰ ਦੀ ਰਚਨਾ ਕੀਤੀ ਹੈ ਸਿਰਜਿਆ ਨੂੰ ਤਾਂ ਜਦੋਂ ਇੱਥੇ ਇਨਸਾਨੀ ਜ਼ਿੰਦਗੀ ਨੂੰ ਵਜੂਦ ਬਖਸ਼ਿਆ ਹੋوند ਬਖਸ਼ੀ ਤਾਂ ਸੱਚ ਝੂਠ ਨਾਲ ਨਾਲ ਸ਼ੁਰੂ ਚੱਲ ਰਿਹਾ ਰਹੇ ਇਹਦੀ ਲੜਾਈ ਰਹੀ ਸ਼ੁਰੂ ਤੋਂ ਉਸ ਤਰ੍ਹਾਂ ਦੀ ਲੋਕਾਂ ਦੀ ਵੀ ਰਹੀ ਹੈ ਜਿਹੜੇ ਸ਼ਰਾਰਤੀ ਲੋਕ ਨੇ ਉਹ ਧਰਮ ਨੂੰ ਨਾ ਆਪਣੇ ਸਵਾਰਥ ਲਈ ਆਪਣੇ ਮਫਾਦ ਲਈ ਇਸਤੇਮਾਲ ਕਰਦੇ ਨੇ ਇਸ ਤਰ੍ਹਾਂ ਹਾਕਮ ਹੁੰਦੇ ਨੇ ਇਹ ਅਸਲ 'ਚ ਲੋਕਾਂ ਦੀ ਲੜਾਈ ਨਹੀਂ ਹੈਗੀ ਇਹ ਉਹਨਾਂ ਹਾਕਮਾਂ ਦੀ ਲੜਾਈ ਹੈ ਜਿਨ੍ਹਾਂ ਨੇ ਆਪਣੀ ਹਕੂਮਤ ਕਰਨੀ ਹੁੰਦੀ ਹੈ ਕਿਉਂਕਿ ਇੱਕ ਹਾਕਮ ਆਪਣੀ ਹਕੂਮਤ ਨੂੰ ਕਾਇਮ ਰੱਖਣ ਲਈ ਹਰ ਤਰ੍ਹਾਂ ਦੇ ਜਾਇਜ਼ ਤੇ ਨਾਜਾਇਜ਼ ਢੰਗ ਬਣਾਉਂਦਾ ਹੈ ਇਕ ਹਾਕਮ ਜਦੋਂ ਦੀ ਹਕੂਮਤ ਪਹਿਲਾਂ ਉਹਦੇ ਧਰਮ ਕਰੂ ਉਹ ਧਰਮ ਨੂੰ ਆਪਣੇ ਸਵਾਰਥ ਲਈ ਵਰਤਦਾ ਹੈ ਇਸਤੇਮਾਲ ਕਰਦਾ ਹੈ ਬਲਕਿ ਮੈਂ ਦੂਜੀ ਸ਼ਬਦ ਜੀ ਕਹੈ ਤਾ ਵੀ ਇੱਕ ਹਾਕਮ ਲਈ ਉਸ ਦੀ ਹਕੂਮਤ ਉਸਦਾ ਧਰਮ ਹੁੰਦਾ ਹੈ ਤੇ ਫਿਰ ਜਦੋਂ ਉਹ ਇਹ ਜਿਹੇ ਚੀਜ਼ਾਂ ਬਣਾਉਂਦਾ ਹੈ ਜਿਹੜੀਆਂ ਛੱਡਦਾ ਹੈ ਸਿਰਜਦਾ ਹੈ ਤਾਂ ਆਮ ਲੋਕਾਂ ਨੂੰ ਉਹਦਾ ਪਤਾ ਨਹੀਂ ਹੁੰਦਾ ਅ ਔਰ ਦੂਸਰੀ ਜਿਹੜੀ ਗੱਲ ਹੋਈ ਹੈ ਜਿਹੜਾ ਇਤਿਹਾਸ ਹੈ ਇਹ ਹਮੇਸ਼ਾ ਹੀ ਸਮੇਂ ਦੇ ਹਾਕਮਾਂ ਦੇ ਪ੍ਰਭਾਵ ਹੇਠ ਰਿਹਾ ਹੈ ਇਤਿਹਾਸਕਾਰ ਵੀ ਇਤਿਹਾਸ ਵੀ ਉਹਨਾਂ ਚ ਨਾਰਗਰ ਵੀ ਹੁੰਦੀ ਰਹੀ ਹੈ ਤੀਸਰੀ ਗੱਲ ਜਿਹੜੀ ਹੈ ਸਾਡੇ ਲੋਕਾਂ ਨੂੰ ਇਤਿਹਾਸ ਪੜਿਆ ਨਹੀਂ ਹੁੰਦਾ ਸਕਦਾ ਯਾਨੀ ਕਿ ਇਤਿਹਾਸ ਵਿੱਚ ਤੋਰ ਮਰੋੜ ਕੇ ਲੋਕ ਪੇਸ਼ ਕਰਦੇ ਨੇ ਹਾਕਮ ਪੇਸ਼ ਕਰਦੇ ਨੇ ਫਿਰ ਉਹ ਆਮ ਲੋਕਾਂ ਤੱਕ ਜਾਂਦਾ ਹੈ ਪਹੁੰਚਦਾ ਹੈ ਫਿਰ ਉਸਦੇ ਅਮਲ ਕਰਦੇ ਨੇ ਇਤਿਹਾਸ ਕੀ ਹੈ ਇਤਿਹਾਸ ਹੈਗਾ ਬੀਤ ਚੁੱਕੇ ਘਟਨਾਵਾਂ ਵਿੱਚ ਜਾਣਕਾਰੀਆਂ ਸਰਕਰਨਾ ਜੇ ਇਤਿਹਾਸ ਸਚਾਈ ਤੇ ਆਧਾਰਿਤ ਹੈ ਤਾਂ ਇੱਕ ਚਾਨਣ ਬਨਾਰਾ ਹੈ ਜਿੱਦਾਂ ਹੀ ਜਿਹੜੇ ਲੋਕ ਅਬਦੁੱਲੁਖਾਣਾ ਆਪਣੇ ਸਦੀਆਂ ਪਹਿਲਾਂ ਬੀ ਚੁੱਕੇ ਲੋਕਾਂ ਦੇ ਹਾਲਚਲ ਸਹੀ ਜੇ ਪਤਾ ਕਰ ਲੈਂਦਾ ਤੇ ਫਿਰ ਉਹਦੀ ਰੋਸ਼ਨੀ ਚ ਆਪਣਾ ਅਗਾ ਸਵਾਰਨ ਦੇ ਯੋਗ ਹੋ ਜਾਂਦਾ ਪਰ ਇਸ ਦਾ بگੜਿਆ ਹੋਇਆ ਰੂਪ ਅਰਥਾਤ ਅਸ਼ੁੱਧਤਾ ਇਤਿਹਾਸਿਕ ਘੜਰਾਵਾ ਭਰਿਆ ਇਤਿਹਾਸ ਇੱਕ ਇੱਕ ਵਿਸਪੋਟਕ ਹੈ ਜਿੱਦੇ ਭਿਆਨਕ ਭੰਬਰ ਚ ਮਨੁੱਖਤਾ ਜਲ ਕੇ ਰਾਖ ਹੋ ਜਾਂਦੀ ਹੈ ਇਹ ਪੁੱਤਾਂ ਨੂੰ ਵੀ ਕਬੂਤ ਪਣਾਉਂਦਾ ਹੈ ਤੇ ਕੌਮਾਂ ਚ ਸੱਜਣੀਆਂ ਦੁਸ਼ਮਣੀਆਂ ਖੜੀਆਂ ਹੁੰਦਾ ਕਾਰਨ ਬਣ ਜਾਂਦਾ ਜਿਵੇਂ ਅਸੀਂ ਇੱਕ ਉਦਾਹਰਨ 1947 ਚ ਪਾਕਿਸਤਾਨ ਭਾਰਤ ਬਣਦਾ ਵੱਡੇ ਨਹੀਂ ਉਹੀ ਗੱਲ ਹੈ ਕਿ ਅੱਜ ਵੱਡੇ ਨਹੀਂ ਛੋਟੇ ਛੋਟੇ ਬੱਚਿਆਂ ਦੇ ਵਿੱਚ ਵੀ ਇੰਨੀ ਕਿ ਨਫ਼ਰਤ ਪੈਦਾ ਹੋ ਗਈ ਹੈ ਨਾ ਜਦੋਂ ਸਿੱਖ ਮੁਸਲਮਾਨ ਬੱਚਾ ਇਕੱਠਾ ਖੜਾ ਹੁੰਦਾ ਜੇ ਉਹਨਾਂ ਦੀ ਲੜਾਈ ਹੋ ਜੇ ਤਾਂ ਫਿਰ ਮੈਨੂੰ ਲੱਗਦਾ ਕਿ ਬਹੁਤ ਸਾਰੀਆਂ ਚੀਜ਼ਾਂ ਸਾਹਮਣੇ ਆ ਜਾਂਦੀਆਂ ਨੇ ਉਹ ਬਚਪਨ ਤੋਂ ਹੀ ਉਹਨਾਂ ਦੇ ਵਿੱਚ ਭਰ ਦਿੱਤੀ ਜਾਂਦੀ ਹੈ ਬਰੂਤ ਦੇ ਵਾਂਗ ਅਸਲ ਵਿੱਚ ਘਰਾਂ ਦਾ ਵੱਡੇ ਹੋ ਕੇ ਫਿਰ ਫਟਦੇ ਨੇ ਨਹੀਂ ਪਤਾ ਕਿ ਘਰਾਂ ਚ ਇਹ ਚੀਜ਼ਾਂ ਪ੍ਰਚਾਰੀਆਂ ਜਾਂਦੀਆਂ ਨੇ ਗਿਆਨ ਨਾ ਹੋਣ ਕਰਕੇ ਦੂਸਰੀ মিডিਆ ਤਾਂ ਅੱਜ ਕੱਲ੍ਹ ਹੋ ਗਈ ਤੀਸਰੀ ਜਿਹੜੀ ਸਭ ਤੋਂ ਵੱਡੀ ਅੜੀ ਪ੍ਰੋਬਲਮ ਹੈ ਨਾ ਅਸੀਂ ਜਿਹੜੇ ਵੀ ਧਾਰਮਿਕ ਲੋਕ ਨੇ ਜਿਹੜੇ ਆਪਣੇ ਉਹਨੂੰ ਧਾਰਮਿਕ ਸਮਝਦੇ ਨੇ ਉਹ ਆਪਣੇ ਧਰਮ ਨਾਲ ਜੁੜੇ ਹੋਏ ਨਹੀਂ ਹੈਗੇ ਉਹ ਜਾਂ ਤਾਂ ਨਾਮ ਦੇ ਧਾਰਮਿਕ ਨੇ ਜਾਂ ਜਨਮ ਦੇ ਧਾਰਮਿਕ ਨੇ ਭਾਈ ਚ ਇਹ ਉਹ ਪਹਿਰਾਵੇ ਧਰਮਿਕ ਨੇ ਜਦ ਕਿ ਧਰਮ ਇਹ ਤਿੰਨ ਚੀਜ਼ਾਂ ਦਾ ਵਿਸ਼ਾ ਨਹੀਂ ਕਿਉਂਕਿ ਧਰਮ ਤਨ ਦਾ ਵਿਸ਼ਾ ਹੀ ਨਹੀਂ ਤਨ ਨਾਲ ਕੋਈ ਸੰਬੰਧ ਨਹੀਂ ਹੁੰਦਾ ਉਹ ਤਾਂ ਮਨ ਦਾ ਵਿਸ਼ਾ ਹੈ ਸੋਚ ਦਾ ਵਿਸ਼ਾ ਹੈ ਜਿਹਨੂੰ ਕਹਿੰਦੇ ਦਿਲ ਦਾ ਮਾਮਲਾ ਹੈ ਦਿਲ ਤੁਸੀਂ ਸਮਝ ਨਹੀਂ ਧਰਮ ਨੂੰ ਤੇ ਇਹ ਤਾਂ ਜਿਹੜੇ ਲਿਬਾਸ ਨੇ ਤਾਂ ਇੱਕ ਯੂਨੀਫਾਰਮ ਨੇ ਜਿਵੇਂ ਸੀਤਾਗੜ੍ਹ ਅਮਰ ਸਕੂਲ ਦੀ ਹੈ ਆ ਡੀਏਵੀ ਸਕੂਲ ਦੀ ਹੈ ਆ ਸਾਹਿਬ ਜادہ ਸਕੂਲ ਦੀ ਹੈ ਆ ਦਿੱਲੀ ਪਬਲਿਕ ਸਕੂਲ ਦੀ ਯੂਨੀਫਾਰਮ ਜਿਵੇਂ ਪੁਲਿਸ ਦੀ ਯੂਨੀਫਾਰਮ ਹੋ ਰਹਾ ਹੈ ਫੌਜ ਦੀ ਹੋ ਰਹਾ ਹੈ ਆ ਫਾਇਰ ਬ੍ਰਿਗੇਡਰ ਦੀ ਹੋ ਰਹਾ ਹੈ ਇਹ ਤਾਂ ਪਛਾਣ ਵਾਸਤੇ ਇਹਨਾਂ ਧਰਮ ਨਾਲ ਕੋਈ ਸੰਬੰਧ ਨਹੀਂ ਸਾਡੀ ਪ੍ਰੋਬਲਮ ਉਹ ਸੀ ਪਹਿਰਾਵੇ ਨੂੰ ਧਰਮ ਸਮਝ ਲਿਆ ਤੇ ਧਰਮ ਨਾਲ ਅਸੀਂ ਸਮਝ ਨਹੀਂ ਜਦੋਂ ਤੁਸੀਂ ਧਰਮ ਦੀਆਂ ਸਿੱਖਿਆਵਾਂ ਨੂੰ ਦੇਖਾਂਗੇ ਤਾਂ ਉੱਥੇ ਸਾਨੂੰ ਇਕਤਾ ਦੀ ਇਨਸਾਨੀ ਦੀ ਭਾਈਚਾਰਕ ਸਾਂਝ ਦੀ ਕੁਰਬਾਨੀ ਦੀ ਦੂਸਰੇ ਵਾਲੀ ਹਮਦਰਦੀ ਦੀ ਜਿਹੜੀ ਸਿੱਖਿਆਵਾਂ ਮਿਲਦੀਆਂ ਨੇ ਉਹ ਅਸੀਂ ਚਾਹਦੇ ਨਹੀਂ ਹੈਗੇ ਤੇ ਇਸ ਕਰਕੇ ਅਸੀਂ ਲੋਕਾਂ ਦੇ ਚਾਂਸੇ 'ਚ ਲੋਕਾਂ ਦੀਆਂ ਗੁੰਮਰਾਹਕੁਨ ਪ੍ਰਚਾਰ ਉਹਦੇ ਵਿੱਚ ਜਲਦੀ ਆ ਜਾਂਦੇ ਨੇ ਹੁਣ ਮੈਨੂੰ ਕਿਉਂ ਕਹੇ ਤਕ ਤੂੰ ਮੈਨੂੰ ਸਵੇਰੇ ਮੈਂ ਪਹਿਲਾਂ ਵੀ ਗੱਲ ਕੀਤੀ ਹੈ ਮੇਰੇ ਲਈ ਮੈਨੂੰ ਪਤਾ ਵੀ ਮੇਰਾ ਜਿਹੜਾ ਕੁਰਾਨ ਸ਼ੀਫ ਹੈ ਉਹ ਹਾਲਾਂਕਿ ਮੁਸਲਮਾਨ ਸਾਡੇ ਕਹਿੰਦੇ ਸਾਡਾ ਕੁਰਾਨ ਜਦਕਿ ਕੁਰਾਨ ਕਹ ਇਹ ਸਾਰੇ ਇਨਸਾਨਾਂ ਦਾ ਸਾਰੇ ਇਨਸਾਨਾਂ ਦੀ ਹੈ ਨਾ ਮੁਸਲਮਾਨ ਵੀ ਜਾਣਦੇ ਪ੍ਰੋਬਲਮ ਇਹ ਮੁਸਲਮਾਨ ਵੀ ਜਾਣਦੇ ਨਹੀਂ ਤੇ ਕੁਰਾਨ ਸ਼ਰੀਫ ਦੀ ਸ਼ੁਰੂਆਤ ਹੀ ਹੁੰਦੀ ਹੈ ਅਲਹਮਦੁਲਿਲਾ ਰੱਬਿਲਾਲਾਮਿਨ ਉਹ ਰੱਬ ਜੀ ਜਿਹਦੀ ਤੂੰ ਇਬਾਦਤ ਕਰਦਾ ਉਹ ਤੇਰਾ ਨਹੀਂ ਉਹ ਸਾਰੇ ਇਨਸਾਨਾਂ ਦਾ ਜਹਾਨ ਦਾ ਰੱਬ ਹੈ ਤੇ ਫਿਰ ਜਦੋਂ ਮੈਨੂੰ ਪਤਾ ਹੈ ਮੇਰੇ ਸਾਹਮਣੇ ਵਾਲਾ ਮੇਰੇ ਉਸੇ ਰੱਬ ਦਾ ਬੰਦਾ ਹੈ ਜਿਹਦੀ ਮੈਂ ਪੂਜਾ ਇਬਾਦਤ ਕਰਦਾ ਮੈਂ ਉਹਦੇ ਬਾਰੇ ਨਫ਼ਰਤ ਕਿਵੇਂ ਕਰ ਸਕਦਾ ਮੈਂ ਮਤਲਬ ਬੁਰਾ ਕਿਵੇਂ ਸੋਚ ਸਕਦਾ ਮੈਂ ਉਹਦੇ ਉਹਨਾਂ ਨਾਲ ਕਿਰਨਾ ਕਿਵੇਂ ਕਰ ਸਕਦਾ ਮੇਰੇ ਦੂਰ ਕਿਵੇਂ ਹੋ ਸਕਦਾ ਦੂਰ ਹੀ ਹੈ ਕਿ ਉਹ ਲੋਕਾਂ ਨੂੰ ਜਿਹੜੇ ਧਰਮੋਂ ਸਮਝਦੇ ਨੇ ਇਹਨਾਂਦਰ ਇਨਸਾਨੀ ਜ਼ਿੰਦਾ ਹੈ ਉਹਨੂੰ ਕਿਉਂਣਾ ਚਾਹੀਦਾ ਔਰ ਇਹਦੇ ਲਈ ਮਾਪੇ ਪਾਉਂਦਾ ਔਰ ਉਸਦਾ ਦੋ ਬਾਬੜਾ ਰੋਲ ਹੈ ਮਾਪੇ ਮ ਆਪਣੇ ਬੱਚੇ ਨੂੰ ਆਪਣੇ ਧਰਮ ਦੀ ਸਹੀ ਸਿੱਖਿਆ ਦੇਣ ਜਦੋਂ ਸਾਰਾ ਕੋ ਡਾਕਟਰ ਇੰਜੀਨੀਅਰ ਵਕੀਲ ਬਣਾ ਰਹੇ ਨੇ ਨਾ ਉਹਨੂੰ ਉਹਨੂੰ ਸੰਸਕਾਰ ਵਿੱਚ ਸਿਖਾਉਣ ਉਹਨੂੰ ਦੇਖੋ ਇਹ ਇਹ ਸਿੱਖਿਆ ਇਹ ਡਾਕਟਰ ਇੰਜੀਨੀਅਰ ਵਕੀਲ ਬਣਾ ਇਸ ਸਰੀਰ ਨਾਲ ਸੰਬੰਧਿਤ ਹੈ ਜਿਹੜੇ ਸੰਸਕਾਰ ਨੇ ਉਹ ਤੁਹਾਡੇ ਰੂਹ ਨਾਲ ਸੰਬੰਧਿਤ ਹੈ ਉਹ ਉੱਚ ਸਿਖਿਆ ਨਹੀਂ ਮਤਿਹੇ ਸਕੂਲਾਂ ਜਾਣਾ ਬੱਚੇ ਸਾਡੇ ਨਲਾਇਕ ਹੋ ਗਏ ਜੀ ਬੱਚੇ ਸਾਡੀ ਗੱਲ ਨਹੀਂ ਸੁਣਦੇ ਵੀ ਤੁਸੀਂ ਜੋ ਬੀਜੋਗੇ ਉਹੀ ਕਟੋਗੇ ਨਾ ਜੇ ਤੁਹਾਡੇ ਥੋੜੇ ਜੇ ਤੁਹਾਡੇ ਬੱਚੇ ਇੱਥੇ ਆ ਜਾਂ ਤੁਹਾਡੇ ਨਾਲ ਨਹੀਂ ਜੀ ਨਹੀਂ ਆਏ ਮਤਲਬ ਇਹ ਦੋਨੋਂ ਲੱਗਦੇ ਕਿ ਆਣੇ ਚਾਹੀਦੇ ਸੀ ਜਾਂ ਤੁਹਾਨੂੰ ਲੈ ਕੇ ਆਣਾ ਨਹੀਂ ਚਲੋ ਸਾਡੇ ਸਾਰੇ ਆਉਂਦੇ ਆਉਂਦੇ ਨੇ ਫਿਲਹਾਲ ਕਿਉਂਕਿ ਸਰਦੀਆਂ ਦੇ ਰੱਤਾਂ ਹੁੰਦੀਆਂ ਨੇ ਬਾਕੀ ਹੋਰ ਜਿਹੜੇ ਪ੍ਰੋਬਲਮ ਨੇ ਜਾਂਦੇ ਨੇ ਸਾਡੇ ਬੱਚੇ ਜਿਹੜੇ ਹੁੰਦੇ ਨੇ ਉਹ ਜਾਣਦੇ ਨੇ ਕਿਉਂਕਿ ਇਹ ਸਾਡੇ ਘਰਾਂ 'ਚ ਬੱਚਿਆਂ ਨੂੰ ਇਹ ਦੇਖੋ ਸਾਡੇ ਵੀ ਇਸ ਤਰ੍ਹਾਂ ਦੇ ਹਾਲਾਤ ਨੇ ਇਹ ਨਹੀਂ ਆ ਵੀ ਦੂਸਰੇ ਪਾਸੇ ਹੀ ਬੱਚਿਆਂ ਨੂੰ ਧਰਮ ਦੀਆਂ ਜਿਹੜੀਆਂ ਸ਼ੋਗਲ ਧਰਮ ਉਹਨੇ ਕੰਧਾਂ 'ਚ ਕੈਦ ਠੀਕ ਹੈ ਨਹੀਂ ਉਹਨਾਂ ਨੂੰ ਦੱਸਿਆ ਨਹੀਂ ਗਿਆ ਇਸਲਾਮ ਦੇ ਦੋ ਪਾੜ ਨੇ ਇੱਕ ਪੂਜਾ ਪਾੜ ਇੱਕ ਬੰਦਿਆਂ ਦੇ ਹੱਕ ਮੁਸਲਮਾਨ ਦੇ ਨਹੀਂ ਬੰਦਿਆਂ ਦੇ ਹੱਕ ਤੇ ਇਸਲਾਮ ਦਾ ਕਹਿੰਦਾ ਜਿਹਨੇ ਖੁਦ ਢਿੱਡ ਪਰ ਕੇ ਖਾਵੇ ਤਾਂ ਗਾਂਢੀ ਭੁੱਖਾ ਸੋਵੇ ਮੁਸਲਮਾਨ ਹੀ ਨਹੀਂ ਹੈ ਉਹ ਗਾਂਢੀ ਤਾਂ ਕੋਈ ਵੀ ਹੋ ਸਕਦਾ ਹੈ ਇਸਲਾਮ ਕਹਿੰਦਾ ਹੈ ਉਹ ਮੁਸਲਮਾਨ ਹੀ ਹੈ ਜਿਸ ਤੋਂ ਦਾ ਗਾਂਢੀ ਦੁਖੀ ਹੋਵੇ ਗਾਂਢੀ ਤਾਂ ਕਿਸੇ ਤਰ੍ਹਾਂ ਦਾ ਹੋ ਸਕਦਾ ਹੈ ਇੱਕ ਇੱਕ ਸਵਾਲ ਹੋਰ ਪੁੱਛਣਾ ਚਾਹੂੰਗੀ ਜਿਵੇਂ ਉਦੋਂ ਜਦੋਂ ਲੜਾਈ ਹੋਈ ਕੱਚੀ ਗੱਡੀ ਦੇ ਵਿੱਚੋਂ ਉੱਥੋਂ ਆਣਾ ਸੀਗਾ ਗੁਰੂ ਸਾਹਿਬਾਨ ਨੇ ਜਦੋਂ ਉਹਨਾਂ ਨੇ ਲਿਖ ਕੇ ਦੇ ਦਿੱਤਾ ਕਿ ਬੱਸ ਅਸੀਂ ਸੌਂ ਖਾਣੇ ਆ ਇੱਕ ਨੇ ਹਿੰਦੂਆਂ ਨੇ ਗਾਉਂ ਹਰ ਆਨੰਦਪੁਰ ਸਾਹਿਬ ਤੋਂ ਆਣਾ ਸੀਗਾ ਗਾਉਂ ਮਤ ਇੱਕ ਨੇ ਗਾਉਂ ਮਤ ਦੀ ਸੌਂ ਖਾ ਲਈ ਇੱਕ ਨੇ ਵੈਸੇ ਆਪਣੇ ਧਰਮ ਦੀ ਸੌਂ ਖਾ ਲਈ ਵੀ ਅਸੀਂ ਤੁਹਾਨੂੰ ਕੁਝ ਨਹੀਂ ਕਾਂਗੇ ਫਿਰ ਵੀ ਪਿੱਛੇ ਤੋਂ ਹਮਲਾ ਕਰ ਦਿੱਤਾ ਕਿ ਉਸ ਚੀਜ਼ ਨੂੰ ਕਿਵੇਂ ਮੰਨਦੇ ਹੋ ਮੈਂ ਪਹਿਲਾਂ ਕਹਣਾ ਇੱਕ ਹਾਕਮ ਲਈ ਉਸ ਦੀ ਹਕੂਮਤ ਪਹਿਲਾਂ ਹੁੰਦੀ ਹੈ ਸੰਸਾਰ ਦਾ ਇਤਿਹਾਸ ਗਵਾਹ ਹੈ ਕੇ ਸਮੇ ਸਮੇ ਤੇ ਹੋਏ ਹਾਕਮਾਂ ਨੇ ਆਪਣੀ ਹਕੂਮਤ ਨੂੰ ਕਾਇਮ ਰੱਖ ਲਈ ਹਰ ਤਰ੍ਹਾਂ ਜਾਇਜ਼ ਤੇ ਨਜਾਇਜ਼ ਢੰਗਾਂ ਬਣਾਏ ਨੇ ਉਹਨਾਂ ਨੇ ਧਰਮ ਦੀ ਕੋਈ ਵੈਲ ਨਹੀਂ ਹੁੰਦੀ ਉਹਨਾਂ ਤੋਂ ਆਪਣੀ ਹਕੂਮ ਦੇਖਣੀ ਹੁੰਦੀ ਹੈ ਜੇ ਇਹ ਹੁੰਦਾ ਫਿਰ ਉਸ ਸਮੇ ਉਹ ਕਿਉਂ ਕਹਿੰਦੇ ਸੀਗੇ ਇਸਲਾਮ ਨੂੰ ਤਾਂ ਉਹ ਕਰ ਲਉ ਸੁਣ ਤਾ ਲੈ ਸੁਣ ਤਾ ਲੈ ਮੈਂ ਜੇ ਉਹ ਧਰਮ ਨੂੰ ਵਰਤਦੇ ਨੇ ਇਸਤੇਮਾਲ ਕਰਦੇ ਨੇ ਮੈਂ ਸਿਰਫ 47 ਤੋਂ ਬਾਅਦ ਜਿਹੜੀ ਚਲੋਦਾ ਪੁਰਾਣੀ ਇਤਿਹਾਸ ਸਾਡੇ ਕੋਲ ਪਹੁੰਚਿਆ ਹੈ ਨਾ ਤੁਸੀਂ ਦੇਖੋ ਵੀ ਅਗਰ ਔਰੰਗਜ਼ੇਬ ਨੇ ਆਪਣੇ ਤਿੰਨ ਭਰਾਵਾਂ ਨੂੰ ਕਤਲ ਕੀਤਾ ਮਾਰਿਆ ਹਕੂਮਤ ਹਾਸਲ ਕਰਨ ਲਈ ਤਾਂ ਅਸ਼ੋਕਾ ਦਾ ਗਰੇਡਜ ਨੂੰ ਕਹਨੇ ਆ ਉਹਨੇ ਆਪਣੇ ਸੋਪਰਾ ਮਾਰੇ ਗੱਦੀ ਆਗਰ ਕਰਨ ਲਈ ਮਗਧ ਦੇ ਰਾਜੇ ਬੰਸਿਆਰ ਨੇ ਉਹਦੇ ਪੁੱਤ ਨੇ ਮਾਰਤਾ ਉਹਨੇ ਇਹਦਾ ਧਰਮ ਦੀ ਗੱਲ ਕਰਦੋ ਪੁੱਤ ਸਗਾ ਪੁੱਤ ਸੀ ਇਹ ਜਿਹੜੀ ਗੱਦੀ ਆ ਨਾ ਗੱਦੀ ਇਹ ਜਿਹੜਾ ਨਸ਼ਾ ਇਹ ਅਜੀਬ ਨਸ਼ਾ ਹੈਗਾ ਉਹ ਕੁਝ ਨਹੀਂ ਦੇਖਦਾ ਹੈਗਾ ਤੁਸੀਂ ਦੇਖੋ ਉਹ ਤੋਂ ਛਡੋ ਦੂਰ ਦੀ ਗੱਲ ਆ 47 ਤੋਂ ਬਾਅਦ ਪੰਜਾਬ ਹਟਾ ਆਪਣਾ ਚੱਲ ਰਿਹਾ ਹੈ ਹ ਲਗਾਤਾਰ ਜਿਹੜਾ ਸਿੱਖ ਧਰਮ ਨਾਲ ਮੈਂ ਅਕਸਰ ਆਪਣੇ ਇੰਟਰਵਿਊ ਚ ਗਿਆ ਹੈ ਸਿੱਖ ਧਰਮ ਨਾਲ ਜਿਹੜਾ ਸੱਜਣ ਦੇ ਸੰਬੰਧਿਤ ਇੱਕ ਕਾਮਨ ਉਹ ਮੁੱਖ ਮੰਤਰੀ ਬਣਦੇ ਹੋਣ ਚਾਹੇ ਕਾਂਗਰਸੀ ਹੋਵੇ ਚਾਹੇ ਅਕਾਲੀ ਹੋਵੇ ਕਿੰਨੀ ਵਾਰੀ ਗੁਰੂ ਘਰਾਂ ਦੀਆਂ ਬੇਅਦਬੀਆਂ ਹੋ ਗਈਆਂ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਹੋ ਗਈਆਂ ਹੋਈਆਂ ਨੇ ਪੰਜਾਬ 'ਚ ਹੋਜ ਅਜ ਵੀ ਹੋ ਰਹੀਆਂ ਨੇ ਤੇ ਉਹਨਾਂ ਮੁਜਰਮਾਂ ਨੂੰ ਹਜ ਤੱਕ ਸਜ਼ਾ ਨਹੀਂ ਦਿੱਤੀ ਗਈ ਹੁਣ ਕਿਨੂੰ ਕਹਾਂਗੇ ਕਿਹੜੇ ਧਰਮ ਨਾਲ ਜੋੜਾਂਗੇ ਕਿਹੜੀ ਕੌਮ ਨਾਲ ਜੋੜਾਂਗੇ ਨਾ ਤੇ ਸੂਬਾ ਵੀ ਸਿੱਖਾਂ ਦਾ ਹਾਕਮ ਵੀ ਸਿੱਖ ਐਡਮਿਨਿਸਟ੍ਰੇਸ਼ਨ ਅਮਰੀਕਾ ਦੀ ਤੇ ਇਹ ਜਿਹੜੇ ਸ਼ਰਾਰਤੀ ਲੋਕ ਹੁੰਦੇ ਨੇ ਇਹਨਾਂ ਦਾ ਕੋਈ ਤਰਮ ਨਹੀਂ ਹੁੰਦਾ ਖਾਸ ਕਰ ਹਾਕਮਾਂ ਦਾ ਕੋਈ ਤਰਮ ਨਹੀਂ ਹੁੰਦਾ ਇਨਸਾਨ ਦੇਖੋ ਅਸਲ ਤਰਮ ਕੀ ਐ ਧਰਮ ਲਈ ਪਹਿਲਾਂ ਇਨਸਾਨ ਹੋਣਾ ਜ਼ਰੂਰੀ ਐ ਮੈਂ ਜਿਵੇਂ ਅਕਸਰ ਉਸ ਅਰਦ ਨਾਲ ਹੁੰਦਾ ਜੇ ਕਿਸੇ ਨੇ ਐਮਬੀ ਕਰਨੀ ਹੋ ਤਾਂ ਬੀਏ ਪਾਸ ਹੋਣਾ ਜ਼ਰੂਰੀ ਹੈ ਨਾ ਜੇ ਕੋਈ ਬੀਏ ਪਾਸ ਕੀਤੇ ਬਿਨਾ ਇਹ ਕਹੇ ਮੈਂ ਐਮਏ ਪਾਸ ਆਪਾਂ ਉਹਨੂੰ ਕਹਾਂਗੇ ਐਮਏ ਨਹੀਂ ਐਮੇ ਪਾਸ ਹੈ ਹਾਂ ਬਿਲਕੁਲ ਇਸੇ ਤਰ੍ਹਾਂ ਜੀ ਅਗਰ ਕੋਈ ਇਨਸਾਨ ਬਣੇ ਬਿਨਾ ਹੀ ਧਾਰਮਿਕ ਹੋਣ ਦਾ ਦਾਅਵਾ ਕਰਦਾ ਹੈ ਤਾਂ ਐਵੇਂ ਦਾ ਧਾਰਮਿਕ ਹੈ ਕਿਉਂਕਿ ਧਰਮ ਦੇ ਸਿਲੇਬਸ ਦਾ ਜਿਹੜਾ ਪਹਿਲਾ ਪਾਰਟ ਹੈ ਪਹਿਲਾ ਸਟੈਪ ਹੈ ਉਹ ਇਨਸਾਨੀਅਤ ਹੈ ਬਹੁਤ ਬਹੁਤ ਸ਼ੁਕਰੀਆ ਜਾਣਕਾਰੀ ਦੇਣ ਲਈ ਬਹੁਤ ਅੱਛਾ ਲੱਗਿਆ ਗੱਲਬਾਤ ਕਰਕੇ ਲੱਗਦਾ ਕਿ ਇਹ ਸਿੱਖ ਮੁਸਲਿਮ ਸਾਂਝਾ ਹੋਣਾ ਚਾਹੀਦਾ ਕਿਉਂਕਿ ਬਹੁਤ ਜ਼ਰੂਰੀ ਹੈ ਕਿਉਂਕਿ ਅੱਜ ਕੱਲ ਦੇ ਜੋ ਹਾਕਮ ਵੀ ਨੇ ਉਹ ਧਰਮਾਂ ਨੂੰ ਲੈ ਕੇ ਵੰਡੀਆਂ ਪਾ ਰਹੇ ਨੇ ਪਰ ਜਿਹੜੇ ਆਮ ਲੋਕ ਨੇ ਉਹ ਕਿਤੇ ਨਾ ਕਿਤੇ ਹਜੇ ਵੀ ਜੁੜੇ ਹੋਏ ਨੇ ਉਹਨਾਂ ਦੇ ਲਈ ਧਰਮ ਕੋਈ ਚੀਜ਼ ਨਹੀਂ ਉਹਨਾਂ ਦੇ ਲਈ ਇਨਸਾਨੀਅਤ ਬਹੁਤ ਵੱਡੀ ਚੀਜ਼ ਹੈ ਦੇਖਾ ਨਾ ਸਾਰੀ ਗੱਲ ਹਲਕਾ ਕੁਝ ਨਹੀਂ ਉੱਥੇ 1924 ਤੋਂ ਬਰਤ ਤੇ ਨਹੀਂ ਤਾਂ ਤਾਂ ਕੁਝ ਵੀ ਨਹੀਂ ਨਾਲ ਹਾਂ ਜਿਹੜੀ ਬਰਡ ਆਰਡਰ ਪਾਪਰ ਨੂੰ ਕੰਟਰੋਲ ਕਰਨੀਆਂ ਨੇ ਉਹ ਉਹ ਚੀਜ਼ ਨੂੰ ਜਾਣੀ ਲੱਗਦੀ ਹੈ ਤਾਂ ਕਿ ਕੋ ਮੈਂ ਇੱਕੋ ਛੇ ਇੰਟਰਵਿਊ ਦੇ ਹਾਦੀ ਇੱਕੋ ਜਨਲ ਪੱਤਰ ਅਖਬਾਰ ਨਿਕਲ ਰਿਹਾ ਹਾਲਾਤ ਤੋਂ ਪੱਤਰ ਸਾਥੀ ਪਟਨੇ ਤੋਂ 13 ਸਤੰਬਰ 55 ਲਿਖਦੇ ਰਿਹਾ ਐਡੀਟਰ ਅੰਗਰੇਜ਼ਾਂ ਨੇ ਭਾਰਤ ਰਾਜ ਕਰਨ ਦੇ ਸਭੇ ਮੈਨੂੰ ਤੁਹਾਨੂੰ ਸਮਝਣਾ ਉਹ ਜੋ ਇਤਿਹਾਸ ਤਿਆਰ ਕਰਵਾਇਆ ਉਸ ਵਿੱਚ ਸਾਰੇ ਉਸ ਨੇ ਇਸ ਗੱਲ ਨੂੰ ਮੁੱਖ ਰੱਖਿਆ ਕਿ ਉਹਨੂੰ ਸਵਾਲ ਦਾ ਜਵਾਬ ਦੇਣਾ ਹਾਂ ਤਾਂ ਜੋ ਭਾਰਤ ਵਾਸਤੇ ਇੱਕਤਾ ਪੈਦਾ ਨ ਹੋ ਸਕੇ ਜੋ ਕਿ ਉਹਨਾਂ ਦੀ ਰਾਜਨੀਤਿਕ ਹਾਨੀਕਾਰਕ ਸੀ ਉਹਨਾਂ ਨੇ ਕੀ ਕੀਤਾ ਮੁਸਲਮਾਨਾਂ ਨੂੰ ਹਿੰਦੂ ਦੇ ਵਿਰੁੱਧ ਇਹ ਕਹਿ ਚੁੱਕਿਆ ਕਿ ਸ਼ੇਵਾਜੀ ਨੇ ਤੁਹਾਡੇ ਪਰ ਮੁਸਲਮਾਨਾਂ ਦੇ ਉਤਿਆਚਾਰ ਕੀਤੇ ਤੇ ਉਹਨੂੰ ਸਿੱਧੜਾਈਆਂ ਤੇ ਹਿੰਦੂਆਂ ਨੂੰ ਮੁਹੰਮਦ ਗਦਰ ਵੀ ਯਾਦ ਕਰਾਇਆ ਤੇ ਸਿੱਖਾਂ ਨੂੰ ਔਰੰਗਜ਼ੇਬ ਉਹਨਾਂ ਨੇ ਇੱਥੋਂ ਤੱਕ ਲਿਖਿਆ ਉਹਦੇ ਵਿੱਚ ਕਿ ਸ੍ਰੀ ਗੁਰੂ ਨਾਨਕ ਸਾਹਿਬ ਤੇ ਦੂਜੇ ਸਿੱਖ ਗੁਰੂ ਸਹਿਬਾਨ ਮੁਸਲਮਾਨਾਂ ਨੂੰ ਦੁਸ਼ਮਣ ਸਮਝ ਕੇ ਨਫ਼ਰਤ ਕਰਦੇ ਸਨ ਇਸ ਜਿਹੜਾ ਇਤਿਹਾਸ ਇਤਿਹਾਸ ਦੀ ਇਹਨਾਂ ਸਿੱਖਾ ਤੋਂ ਸਾਨੂੰ ਇੱਕ irda ਫੈਲ ਗਈ ਜਦ ਤੱਕ ਉਹਨਾਂ ਬਲੌਡੀ ਕਹਾਣੀਆਂ ਸੱਚਾ ਢਾਂਚਾ ਪੇਸ਼ਰਾ ਕੀਤਾ ਜਾਵੇ ਕੜਤ ਨਹੀਂ ਜਾ ਸਕਦੀ ਦੇਖੋ ਦੂਸਰੀ ਗੱਲ ਜਿਹੜੀ ਹੈ ਇੱਕ ਸੱਚਾ ਸਿੱਖ ਹੋਇਆ ਜਿਹੜਾ ਗੁਰਬਾਣੀ ਉੱਤੇ ਸਨਡਰ ਕਰਦਾ ਹੈ ਜਿਹੜਾ ਕੁਰਾਨ ਦੇ ਕਿੰਦੂ ਕਰਦਾ ਹੈ ਸੱਚਾ ਸਿੱਖੀ ਮੁਸਲਮਾਨ ਉਹ ਇਹ ਕੁਰਾਨ ਉਹ ਪ੍ਰੋਫੈਸਰ ਸਿੱਖਾ ਵਿੱਚ ਪਰਸਨਡਰ ਕਰਦਾ ਉਹਨਾਂ ਨੂੰ ਫਾਲੋ ਕਰਦਾ ਪੜਦਾ ਨਹੀਂ ਉਹਨਾਂ ਪਰ ਚੱਲਦਾ ਇੱਕ ਬਾਪ ਨੂੰ ਬਾਪ ਦਾ ਆਗਿਆਕਾਰੀ ਉਹ ਹੈ ਜਿਹੜਾ ਉਹਦੇ ਹੁਕਮਨ ਕਹਿਣ ਨੂੰ ਮੰਨਦਾ ਹੈ ਜਿਹੜਾ ਉਹ ਬਾਪ ਤਾਂ ਕਹਿੰਦਾ ਉਹ 100 ਵਾਰੀ ਦਿਨ ਚ ਪਰ ਬਾਪ ਦੇ ਕਿਸੇ ਕਹਿਣੇ ਔਰ ਕੋ ਕੋ ਨਹੀਂ ਮੰਨਦਾ ਤਾਂ ਬਾਪ ਕੀ ਕਰਦਾ ਉਹਨੂੰ ਕਈ ਵਾਰ ਬੇਦਖਲ ਕਰ ਦਿੰਦਾ ਜਿਆਦਾ ਅੱਜ ਇਸ ਤਰ੍ਹਾਂ ਹੀ ਪਹਿਰਾਵੇ ਦਾ ਨਾਮ ਧਰਮ ਨਹੀਂ ਹੈ ਨਾਮ ਰੱਖਣ ਦਾ ਨਾਮ ਧਰਮ ਨਹੀਂ ਹੈ ਜਨਮ ਲੈਣ ਦਾ ਨਾਮ ਧਰਮ ਨਹੀਂ ਹੈ ਇਹ ਬਾਈ ਚਾਂਸ ਹੈ ਬਾਈ ਚੁਆਇਸ ਕਿ ਉਹ ਬਰਨ ਕਰਦੇ ਹੁਣ ਕੁਰਾਨ ਸ਼ਰੀਫ ਦੀ ਇੱਕ ਸਿੱਖਿਆ ਸਪਸ਼ਟ ਹੈ ਸੂਰਤ ਮਾਇਦਾ ਆਇਤ ਨੰਬਰ 32 ਅਨਹੂ ਮਨ ਕਤਲਾ ਨਫਸਮ ਬਿ ਗੈਰ ਨਫਸਿਨ ਅਵ ਕਜ਼ਾਦਨ ਫਿਲ ਅਰਦੀ ਫਕਾਨ ਨਾਮ ਕਤਲ ਅਨਸ ਜਮੀਆ ਜਿਸ ਨੇ ਕਿਸੇ ਇਨਸਾਨ નિર્ਦੋਸ਼ ਇਨਸਾਨ ਦੀ ਹੱਤਿਆ ਕੀਤੀ ਇਨਸਾਨ ਦੀ ਮੁਸਲਮਾਨ ਦੀ ਗੱਲ ਨਹੀਂ ਹੋਈ ਉਹਦੇ ਸਾਰੇ ਇਨਸਾਨ ਦੀ ਹੱਤਿਆ ਕਰਤੀ ਇਹ ਇਸਲਾਮੀ ਸਿੱਖਿਆ ਅਨੁਸਾਰ નિર્ਦੋਸ਼ ਜਾਂ ਇਨਸਾਨ ਦੀ ਹੱਤਿਆ ਕਰਨ ਵਾਲਾ ਸਭ ਕੁਝ ਹੋ ਸਕਦਾ ਸੱਚਾ ਮੁਸਲਮਾਨ ਨਹੀਂ ਹੋ ਸਕਦਾ ਹੂੰ ਠੀਕ ਉਹ ਫਿਰ ਜਿਹੜੀ ਸ਼ਰਅ ਹੈ ਉਹ 70 900 ਦਿਨ ਉੱਤੇ ਲਾਗੂ ਨਹੀਂ ਹੁੰਦੀ ਫਿਰ ਤੀਸਰੀ ਗੱਲ ਇੱਕ ਹਦੀਸ ਹੈ ਪ੍ਰੋਫੈਟ ਮੁਸਲਮਾਨ ਸਾਹਿਬ ਦੀ ਅਲ ਖਲਕੂ ਆਯਾਲੁੱਲਾ ਸਾਰੀ ਦੁਨੀਆ ਦੇ ਇਨਸਾਨ ਰੱਬ ਦਾ ਪਰਿਵਾਰ ਹੈ ਹੁਣ ਇੱਕ ਸੱਚਾ ਮੁਸਲਮਾਨ ਜਿਹੜਾ ਰੱਬ ਦੀ ਇਬਾਦਤ ਕਰਦਾ ਹੈ ਪੂਜਾ ਪਾਠ ਕਰਦਾ ਉਹਦੇ ਲਈ ਨਮਾਜ਼ਾਂ ਪੜ੍ਹਦਾ ਹੈ ਰੋਜ਼ੇ ਰੱਖਦਾ ਹੈ ਹਜਜ ਕਰਦਾ ਹੈ ਉਹ ਉਸੇ ਰੱਬ ਦੇ ਪਰਿਵਾਰ ਦੇ ਮੈਂਬਰ ਤੋਂ ਨਫ਼ਰਤ ਕਿਵੇਂ ਕਰ ਸਕਦਾ ਹੈ ਸਹੀ ਹੈ ਝੂਠੇ ਰੱਬਰੋ ਇਸ ਕਰਕੇ ਐ ਮੈਂ ਪਹਿਲਾਂ ਵੀ ਕਿਹਾ ਹੈ Hindu ਹੈ ਸਭ ਅੱਛੇ ਨਾ ਮੁਸਲਮਾਨ ਹੈ ਅੱਛੇ ਦਿਲ ਨੇਕ ਹੈ ਜਿੰਕੇ ਵਹੀ ਇਨਸਾਨ ਹੈ ਅੱਛੇ ਜਿੰਦਾ ਮਾਮਲਾ ਦਿਲ ਸਾਫ ਹੋਣਾ